ਅਸੀਂ ਰਾਵਾਂ ਵਿੱਚ ਨੈਣ ਵਿਛਾਏ ਹੋਏ ਨੇ।
ਅਸੀਂ ਰਾਵਾਂ ਵਿੱਚ ਨੈਣ ਵਿਛਾਏ ਹੋਏ ਨੇ।
ਅਸੀਂ ਆਸਾਂ ਵਾਲੇ ਦੀਪ ਜਲਾਏ ਹੋਏ ਨੇ। ਬਣ ਕੇ
ਸਾਡੇ ਘਰ ਵਿੱਚ ਆਓ ਮਹਿਮਾਨ ਬਣ ਕੇ।
ਸਾਡੇ ਨਾਲ ਰਹੋ ਸਾਡੀ ਸ਼ਾਨ ਬਣ ਕੇ।
ਸਾਡੇ ਨਾਲ ਰਹੋ ਸਾਡੀ ਸ਼ਾਨ ਬਣ ਕੇ।
ਸਾਡੇ ਘਰ ਵਿੱਚ
ਤੇਰਾ ਸਾਇਆ।
ਸਾਡੇ ਸਿਰ ਤੇ ਰਵੇ ਮਾਂ ਤੇਰਾ ਸਾਇਆ।
ਸਾਡੇ ਸਿਰ ਤੇ ਰਵੇ ਮਾਂ ਤੇਰਾ ਸਾਇਆ।
ਸਾਡੇ ਘਰ ਵਿੱਚ ਆਓ ਮਹਾ। ਜੈਕਾਰਾ।
ਦਰਬਾਰ ਕੀ ਜੈ।
ਤੋ ਸਭ ਤੋਂ ਪਹਿਲਾਂ ਸਾਡੇ ਰਾਕੇਸ਼ ਗਰਗ ਜੀ ਭਗਤਾਂ ਵੱਲੋਂ ਉਹਨਾਂ ਨੂੰ ਸਨਮਾਨ ਦਿੱਤਾ। ਆ ਜਾ ਮਧੂ ਘੜੀਆਂ, ਕਰਾਂਗੇ ਗੱਲਾਂ ਬੜੀਆਂ।
ਕਰਾਂਗੇ ਗੱਲਾਂ ਬੜੀਆਂ।
ਭਗਤਾਂ ਨੇ ਹੈ ਮੰਗਲ ਗਾਇਆ।
ਤੇਰੇ ਭਗਤਾਂ ਨੇ ਹੈ ਮੰਗਲ ਗਾਇਆ।
ਸਾਡੇ ਘਰ ਵਿੱਚ ਆਓ ਮਹਾਮਾਇਆ।
ਸਾਡੇ ਘਰ ਵਿੱਚ ਆਓ ਮਹਾਮਾਇਆ।
ਜੈ ਹੋ, ਜੈ ਹੋ। ਭੱਲਾ ਸਾਹਿਬ ਸਨਮਾਨ ਕਰ ਰਹੇ ਨੇ। ਜੈਕਾਰਾ ਲਾਟਾਂ ਵਾਲੀ ਮਈਆ ਜੀ ਦਾ।
ਕੀ ਜੈ।
ਉਹ ਭਜਨ ਸੁਣਨ ਆਏ ਆ, ਉਹਨਾਂ ਨੂੰ 10 ਮਿੰਟ ਆਰਾਮ ਨਾਲ ਬਹਿ ਕੇ ਭਜਨ ਸੁਣਨ ਦਿਓ। ਉਸ ਤੋਂ ਬਾਅਦ ਆਪਾਂ ਫੋਟੋਜ਼ ਕਲਿੱਕ ਕਰਾਂਗੇ। ਮੈਂ ਤੁਹਾਨੂੰ ਵੀ ਬੇਨਤੀ, ਪੂਰੀ ਟੀਮ ਸਾਡੇ ਨਾਲ ਵਾਅਦਾ ਕੀਤਾ ਸੀਗਾ ਪੁਖਰਾਜ ਭਾਈ ਉਹਨਾਂ ਦੀ ਪੂਰੀ ਟੀਮ ਨੇ ਵੀ ਅਸੀਂ ਸਭ ਤੋਂ ਵੱਡੀ ਸਟਾਰ ਕਾਸਟ ਫਰੀਦਕੋਟ ਲੈ ਕੇ ਆਵਾਂਗੇ। ਉਹਨਾਂ ਵਾਅਦਾ ਵੀ ਇਹਨਾਂ ਨੇ ਪੂਰਾ ਕੀਤਾ ਹੈ। ਸੋ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜ਼ੋਰਦਾਰ ਤਾੜੀਆਂ ਮਾਰੋ ਪੂਰੀ ਟੀਮ ਦੇ। ਸੋ ਅਸੀਂ ਮੰਦਰ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਸਾਰੀ ਮੰਦਰ ਕਮੇਟੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਕਾਈਂਡਲੀ ਰਿਕੁਐਸਟ ਕਰੂੰਗਾ ਵਿਜੇ ਵੀਰੇ, ਸਾਰੀ ਜਗ੍ਹਾ ਖਾਲੀ ਕਰਾ ਕੇ ਜੇਬੀ ਭਾਈ ਉੱਥੇ ਬੈਠਣ ਦੀ ਕਿਰਪਾਲਤਾ ਕਰਾਈਏ ਸਾਰਿਆਂ ਦੇ। ਸਾਰਾ ਸਟੇਜ ਜਿਹੜਾ ਅੱਧਾ ਪੌਣਾ ਘੰਟਾ ਭਜਨ ਚੱਲਣਾ ਹੈ, ਉਸ ਤੋਂ ਬਾਅਦ ਫੋਟੋ ਵਾਲੇ ਸਿਲਸਿਲੇ 'ਚ ਪਾਵਾਂਗੇ।
ਬੋਲੀਏ ਸੱਚੇ ਦਰਬਾਰ। ਮਹਾਰਾਣੀ ਦਾ ਅਸੀਂ ਕੋਟੀ ਕੋਟੀ ਧੰਨਵਾਦ ਕਰਦੇ ਹਾਂ।
ਦੇ ਮੋਤੀ ਸਾਡੇ ਪੈਰਾਂ ਵਿੱਚ ਰੁਲ ਗਏ।
ਬਸ ਅਸੀਂ ਭਾਗਾਂ ਵਾਲੇ ਹਾਂ ਜੀ ਕਿ ਅੱਜ ਇੱਥੇ ਜਾਗਰਣ ਦੇ ਵਿੱਚ ਅਸੀਂ ਪਹੁੰਚੇ ਹਾਂ ਜੀ, ਤੇ ਮਤਲਬ ਇੰਨਾ ਕੁ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ, ਤੇ ਮਾਣ ਤੋਂ ਜ਼ਿਆਦਾ ਮੈਨੂੰ ਇਦਾਂ ਲੱਗਦਾ ਕਿ ਸਾਡੀ ਸਾਰੀ ਟੀਮ ਇੰਨੀ ਜ਼ਿਆਦਾ ਲੱਕੀ ਹੈ ਕਿ ਮਾਂ ਨੇ ਸਾਨੂੰ ਚੁਣਿਆ ਇਸ ਫਿਲਮ ਲਈ, ਇਹ ਫਿਲਮ ਬਣਾਉਣ ਲਈ, ਹੈ ਨਾ। ਸਾਡੇ ਪ੍ਰੋਡਿਊਸਰ ਸਾਹਿਬ ਹੋਣਾਂ ਦੇ ਦਿਮਾਗ 'ਚ ਇਹ ਆਈਡੀਆ ਆਇਆ ਤੇ ਸਾਨੂੰ, ਸੋ ਬੇਸਿਕਲੀ ਸਾਡੇ ਚੋਂ ਕਿਸੇ ਨੇ ਨਹੀਂ ਸੋਚਿਆ, ਇਹ ਤੁਸੀਂ ਲਾ ਲਓ ਵੀ ਸਾਨੂੰ ਚੁਣਿਆ ਗਿਆ, ਹੈ ਨਾ। ਤੇ ਮੈਂ ਉਮੀਦ ਕਰਦਾ ਜੀ ਕਿ ਜਿੰਨੇ ਪਿਆਰ ਤੇ ਜਿੰਨੀ ਆਸਥਾ ਨਾਲ ਅਸੀਂ ਇਹ ਫਿਲਮ ਬਣਾਈ ਆ, ਉਨੀ ਪਿਆਰ ਤੇ ਉਨੀ ਆਸਥਾ ਨਾਲ ਹੀ ਤੁਸੀਂ ਸਾਡੀ ਫਿਲਮ 26 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਦੇਖੋ।
ਜੀ, ਤੇ ਸਰ, ਕਿੰਨੀ ਕੁ ਮਿਹਨਤ ਕਰਨੀ ਪਈ ਫਿਲਮ ਬਣਾਉਣ ਵਾਸਤੇ?
ਮਿਹਨਤ ਤਾਂ ਮੈਨੂੰ ਲੱਗਦਾ ਜੀ, ਇਹ ਤਾਂ ਪ੍ਰਮਾਤਮਾ ਹੀ ਹੈ ਕਰਾਉਣ ਵਾਲਾ ਜੀ। ਸੋ ਉਹਨੇ ਕਰਵਾਈ ਹੈ ਮਿਹਨਤ, ਤੇ ਜਿੰਨਾ ਸੋਹਣਾ ਰਿਜ਼ਲਟ ਆਇਆ ਜਦੋਂ ਅਸੀਂ ਫਿਲਮ ਦੇਖੀ ਹੈ ਪੂਰੀ, ਤੇ ਮੈਨੂੰ ਲੱਗਦਾ ਇਹ ਬਹੁਤ ਵੱਡਾ ਸਾਡੇ ਵੱਲੋਂ ਮਾਤਾ ਰਾਣੀ ਦੇ ਭਗਤਾਂ ਨੂੰ ਤੋਹਫਾ ਹੋਊਗਾ ਜੀ 26 ਸਤੰਬਰ।
ਮਾਤਾ ਨੇ ਆਪੇ ਹੀ ਕਰਾਇਆ ਸਾਰਾ ਕੁਝ।
ਜੀ, ਅੱਜ ਸਰ ਫਰੀਦਕੋਟ ਪਹੁੰਚੇ ਹੋ ਤਾਂ ਕਿਸ ਤਰ੍ਹਾਂ ਦਾ ਲੱਗਿਆ?
ਇਹ ਤਾਂ ਬਹੁਤ ਬਹੁਤ ਆਨੰਦ ਆਇਆ ਜੀ, ਬਹੁਤ। ਇੱਥੇ ਜਿੰਨਾ ਲੋਕਾਂ ਨੇ ਪਿਆਰ ਦਿੱਤਾ, ਮੈਂ ਤਾਂ ਇਵਨ ਸਗੋਂ ਅੱਜ ਲਵੀ ਬਾਈ ਉਹਨਾਂ ਨੂੰ ਕਹਿ ਰਿਹਾ ਸੀਗਾ, ਮੈਂ ਕਿਹਾ ਵੀ ਅਸੀਂ ਇਸ ਫਿਲਮ ਲਈ ਸਪੈਸ਼ਲੀ, ਚਲੋ ਜਿਹੜੇ ਮੇਨ ਸ਼ਹਿਰ ਨੇ, ਹੈ ਨਾ, ਜਿਨ੍ਹਾਂ 'ਚ ਹਮੇਸ਼ਾ ਹਰ ਫਿਲਮ ਪ੍ਰਮੋਟ ਹੁੰਦੀ ਆ, ਉਹ ਤਾਂ ਅਸੀਂ ਅੱਜ ਗਏ ਹੀ ਆ, ਬਟ ਜਿਹੜੇ ਜਿਹੜੇ ਸ਼ਹਿਰ, ਜਿਹੜੇ ਤੁਸੀਂ ਲਾ ਲਓ, ਜਿਵੇਂ ਅਸੀਂ ਟਾਂਡੇ ਜਾ ਕੇ ਆਏ ਆ, ਅੱਜ ਫਰੀਦਕੋਟ ਆਏ ਆ, ਹੈ ਨਾ, ਬਠਿੰਡਾ ਜਾਣਾ ਜੀ, ਫਿਰ ਮਾਨਸਾ ਜਾਣਾ। ਸੋ ਇਦਾਂ ਦੇ ਸ਼ਹਿਰਾਂ ਦੇ ਵਿੱਚ ਕਰਕੇ ਮੈਨੂੰ ਲੱਗਦਾ ਹੋਰ ਵੀ ਜ਼ਿਆਦਾ ਸਿਨੇਮੇ ਦੀ ਗਰੋਥ ਹੈ, ਤੇ ਮੈਨੂੰ ਲੱਗਦਾ ਜਿੰਨਾ ਲੋਕੀ ਸਾਨੂੰ ਪਿਆਰ ਦੇ ਰਹੇ ਨੇ ਸਾਡੀ ਇਸ ਫਿਲਮ ਨੂੰ ਸਪੈਸ਼ਲੀ, ਤੇ ਉਹ ਅਸੀਂ ਦਿਲੋਂ ਰਿਣੀ ਆ ਜੀ ਹਰੇਕ ਆਡੀਅੰਸ ਦੇ, ਹਰੇਕ ਬੰਦੇ ਦੇ। ਤੇ thank you ਤੁਹਾਡਾ ਸਾਰਾ ਮੀਡੀਆ ਦਾ ਜੀ, ਤੁਸੀਂ ਸਾਰੇ ਜਣੇ ਸਾਨੂੰ ਕਵਰ ਕਰਨ ਲਈ ਇੱਥੇ ਪਹੁੰਚੇ।
ਇੱਕ ਪਾਸੇ ਫਿਲਮ ਦਾ ਪਿਆਰ, ਦੂਜੇ ਪਾਸੇ ਲੋਕਾਂ ਦਾ ਪਿਆਰ, ਜਿਸ ਤਰ੍ਹਾਂ ਫੋਟੋਆਂ ਕਰਾਉਣ ਵਾਸਤੇ ਤੁਹਾਡੇ ਮਗਰ ਫਿਰਦੇ ਨੇ, ਤੇ ਕਿਸ ਤਰ੍ਹਾਂ ਕੀ ਫੀਲ ਹੁੰਦਾ
ਭਾਗਾਂ ਵਾਲੇ ਆ ਜੀ, ਮੈਂ ਹੋਰ ਸ਼ਬਦ ਹੀ ਨਹੀਂ ਹੈਗੇ ਜੀ, ਭਾਗਾਂ ਵਾਲੇ ਹੀ ਆ, ਕਿਉਂਕਿ ਪ੍ਰਮਾਤਮਾ ਨੇ ਇੰਨਾ ਹੱਥ ਦੇ ਕੇ ਰੱਖਿਆ ਹਮੇਸ਼ਾ ਸ਼ੁਰੂ ਤੋਂ ਹੀ। ਸੋ ਕਿਰਪਾ ਹੈ ਜੀ।
Thank you.
Thank you sir, thank.
ਮਹਾਰਾਣੀ ਦਾ ਅਸੀਂ ਕੋਟੀ ਕੋਟੀ ਧੰਨਵਾਦ ਕਰਦੇ ਹਾਂ।